ਦੋਸਤੋ, ਹੁਣ ਆਪਾਂ ਜਾ ਰਹੇ ਹੈਗੇ ਹਾਂ ਪਿੰਡ ਕਾਂਗੜ, ਤੇ ਕਾਂਗੜ ਪਿੰਡ ਦੇ ਇਤਿਹਾਸ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ। ਇਹ ਚਰਚਾ ਦੇ ਵਿੱਚ ਹੈਗਾ ਕਿ ਅਕਬਰ ਬਾਦਸ਼ਾਹ ਦੇ ਜਿਹੜੇ ਸਹੁਰੇ ਸੀ, ਉਹ ਕਾਂਗੜ ਪਿੰਡ ਦੇ ਵਿੱਚ ਸੀ। ਹਾਲਾਂਕਿ ਪਿੰਡ ਦੇ ਲੋਕ ਇਹ ਗੱਲ ਐਕਸੈਪਟ ਤਾਂ ਕਰਦੇ ਆ, ਪਰ ਬੋਲਣ ਤੋਂ ਕਤਰਾਉਂਦੇ ਨੇ। ਕੋਈ ਵੀ ਬੰਦਾ ਖੁੱਲ੍ਹ ਕੇ ਇਸ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ ਤੇ ਗੜੇ ਮੁਰਦੇ ਉਖਾੜਨਾ ਨਹੀਂ ਚਾਹੁੰਦਾ, ਪਰ ਇਤਿਹਾਸਕ ਤੱਥ ਇਹ ਕਹਿੰਦੇ ਨੇ ਕਿ ਅਕਬਰ ਬਾਦਸ਼ਾਹ ਦੇ ਸਹੁਰੇ ਕਾਂਗੜ ਪਿੰਡ ਦੇ ਵਿੱਚ ਸਨ। ਪਿੰਡ ਦੇ ਲੋਕ ਇਸ ਗੱਲ ਨੂੰ ਝੁਠਲਾਉਂਦੇ ਵੀ ਨੇ ਕਿ ਇਸ ਤਰ੍ਹਾਂ ਦਾ ਨਹੀਂ ਸੀ, ਪਰ ਕਈ ਇਤਿਹਾਸਕ ਕਿਤਾਬਾਂ ਦੇ ਵਿੱਚ ਇਸ ਗੱਲ ਦਾ ਜ਼ਿਕਰ ਆਉਂਦਾ ਹੈ ਕਿ ਅਕਬਰ ਬਾਦਸ਼ਾਹ ਜਿਹੜਾ ਸੀ, ਉਹ ਇਸ ਪਿੰਡ ਕਾਂਗੜ ਦੇ ਵਿੱਚ ਵਿਆਹਿਆ ਹੋਇਆ ਸੀ। ਅਸੀਂ ਕਾਫੀ ਲੋਕਾਂ ਨੂੰ ਮਿਲੇ, ਕੋਈ ਵੀ ਬੰਦਾ ਕੈਮਰੇ ਦੇ ਸਾਹਮਣੇ ਇਹ ਗੱਲ ਬੋਲਣ ਲਈ ਤਿਆਰ ਨਾ ਹੋਇਆ। ਹਾਲਾਂਕਿ ਕੈਮਰੇ ਤੋਂ ਪਿੱਛੇ ਇਹ ਗੱਲ ਸਾਰੇ ਮੰਨ ਰਹੇ ਸੀ ਕਿ ਕਾਂਗੜ ਪਿੰਡ ਵਿੱਚ ਅਕਬਰ ਬਾਦਸ਼ਾਹ ਵਿਆਹਿਆ ਹੋਇਆ ਸੀ। ਅਸੀਂ ਕਾਂਗੜ ਪਿੰਡ ਨੂੰ ਘੁੰਮਦੇ ਘੁਮਾਉਂਦੇ ਗੁਰਦੁਆਰਾ ਸਾਹਿਬ ਮਹਿਰ ਮਿੱਠਾ ਗਏ ਤੇ ਉੱਥੇ ਰਾਗੀ ਸਾਹਿਬ ਨਾਲ ਗੱਲਬਾਤ ਕੀਤੀ। ਤੁਹਾਡਾ?
ਸੁਖਦੇਵ ਸਿੰਘ ਜੀ।
ਇਹ ਵੀ ਹਿਸਟਰੀ ਦੇ ਵਿੱਚ ਆਉਂਦਾ ਕਿ ਵੀ ਅਕਬਰ ਦੇ ਸਹੁਰੇ ਸੀਗੇ ਇੱਥੇ ਇਸ ਪਿੰਡ ਦੇ ਵਿੱਚ?
ਹਾਂ, ਬਾਬੇ ਮਹਿਰ ਮਿੱਠੇ ਦੀ ਪੜੋਤੀ ਸੀਗੀ ਭਾਗਥਰੀ।
ਅੱਛਾ।
ਉਹਨਾਂ ਨੇ ਸ਼ਾਦੀ ਕੀਤੀ ਸੀ ਬਾਬੇ ਮਹਿਰ ਮਿੱਠੇ ਨੇ ਅਕਬਰ ਬਾਦਸ਼ਾਹ ਦੇ ਨਾਲ।
ਓਕੇ।
ਹਾਂਜੀ।
ਤੇ ਉਦੋਂ ਕੋਈ ਅਕਬਰ ਦੀ ਇੱਥੇ ਇਸ ਪਿੰਡ ਦੇ ਵਿੱਚ ਕੋਈ ਨਿਸ਼ਾਨੀ ਹੈ ਜਾਂ ਇੱਥੇ ਹੋਰ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਕੋਈ?
ਨਹੀਂ, ਇਸੇ ਪਾਸੇ ਨਹੀਂ ਹੈ ਸੀ। ਨਹੀਂ।
ਅੱਛਾ, ਅਕਬਰ ਦਾ ਕੁਝ ਨਹੀਂ ਹੈਗਾ।
ਯਾਨੀ ਬਾਬਾ ਮਹਿਰ ਮਿੱਠਾ ਜੀ ਚੰਗੇ ਜ਼ਗੀਰਦਾਰ ਸੀਗੇ, ਜ਼ਮੀਨਾਂ ਬਹੁਤ ਸੀ ਇਹਨਾਂ ਕੋਲੇ। ਇਹਨਾਂ ਨੇ ਫਿਰ ਆਪਦੀ ਲੜਕੀ ਨੂੰ ਜ਼ਮੀਨ ਦਿੱਤੀ ਸੀ ਬਹੁਤ ਜ਼ਿਆਦਾ।
ਅੱਛਾ।
ਉਹ ਸਾਰੀ ਇੱਧਰੋਂ ਪੰਜਾਬ ਤੋਂ ਲੈ ਕੇ ਹਰਿਆਣਾ ਜਾ ਕੇ ਦਿੱਲੀ ਤੱਕ ਗਾਂਧੀਆਂ ਵਟਾਂਦਰਾ ਕਰਕੇ ਅਕਬਰ ਬਾਦਸ਼ਾਹ ਦੇ ਨਾਂ ਲਵਾਤੀ ਸੀਗੀ।
ਅੱਛਾ।
ਯਾਨੀ ਤਕੜੇ ਸੀ, ਬਹੁਤ ਤਕੜੇ ਸੀ, ਪਹਿਲਾਂ ਤੋਂ ਹੀ ਜ਼ਗੀਰਦਾਰ ਸੀ ਇਹ। ਇਹ ਪਰਿਵਾਰ ਸਾਰਾ ਧਾਲੀਵਾਲ ਪਰਿਵਾਰ ਬਾਬਾ ਮਹਿਰ ਮਿੱਠਾ ਜੀ ਦਾ।
ਜੀ, ਜੀ।
ਹਾਂਜੀ।
ਠੀਕ ਹੈ।